ਜਿਹੜੇ ਕਹਿੰਦੇ ਆ ਨਾ ਵੀ ਸਾਨੂੰ ਯਾਰ ਪੈਸੇ ਦੀ ਬਹੁਤ ਜ਼ਿਆਦਾ ਲੋੜ ਆ, ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਸਿਰ 'ਤੇ ਕਰਜ਼ਾ ਵਾ, ਅਸੀਂ ਕੀ ਕਰੀਏ, ਉਸ ਮਹੀਨੇ ਦੀ 2 ਲੱਖ ਤੋਂ ਵੱਧ ਕਮਾਈ ਆ ਇਹ ਦੋਵੇਂ ਚੈਨਲਾਂ ਦੀ। ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਇਹ ਤੁਹਾਡੇ ਵਾਸਤੇ ਹੀ ਆ ਯਾਰ। ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ, ਬਹੁਤ ਜ਼ਿਆਦਾ ਪੈਸਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਵਧੀਆ ਤੇ ਘੈਂਟ ਟੌਪਿਕ ਬਾਰੇ ਦੱਸਾਂਗਾ। ਅਗਰ ਤੁਸੀਂ ਉਹ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਟੌਪਿਕ ਆ, ਉਹ ਤੋਂ ਕੰਮ ਕਿਵੇਂ ਕਰਨਾ ਵਾ, ਕਿੱਥੋਂ ਤੁਸੀਂ ਕੰਟੈਂਟ ਲੈ ਕੇ ਆਉਣਾ ਵਾ, ਉਹ ਮੈਂ ਤੁਹਾਨੂੰ ਪ੍ਰੋਪਰਲੀ ਇਸ ਵੀਡੀਓ ਦੇ ਵਿੱਚ ਦੱਸਾਂਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਜੀ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ, ਇਹ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤਾਂ ਟੌਪਿਕ ਦੱਸੂਗਾ, ਇਹ ਜਿਹੜਾ ਤੁਸੀਂ ਇਹਦਾ ਕੰਟੈਂਟ ਕਿੱਥੋਂ ਲੈ ਕੇ ਆਉਣਾ, ਜਿਹੜਾ ਮੇਨ ਸਭ ਤੋਂ ਵੱਡੀ ਚੀਜ਼ ਆ, ਕੰਟੈਂਟ ਤੁਸੀਂ ਕਿੱਥੋਂ ਨਹੀਂ ਲੈ ਕੇ ਆਉਣਾ। ਤੁਸੀਂ ਸਿਰਫ ਘਰੇ ਬੈਠ ਕੇ ਬਸ ਤੁਸੀਂ ਆਪਣੇ ਮੋਬਾਈਲ ਫੋਨ ਦੇ ਉੱਤੋਂ, ਮੋਬਾਈਲ ਫੋਨ ਤਾਂ ਦੇਖੋ ਸਾਰਿਆਂ ਕੋਲ ਹੈਗੇ ਐਂਡਰੋਇਡ ਮੋਬਾਈਲ ਫੋਨ, ਤੁਸੀਂ ਉਹਦੇ ਤੋਂ ਤੁਸੀਂ ਸਰਚ ਕਰਨਾ ਵਾ। ਜਦੋਂ ਤੁਸੀਂ ਉਹ ਤੋਂ ਸਰਚ ਕਰੋਗੇ ਤੁਹਾਨੂੰ ਪਤਾ ਲੱਗ ਜਾਏਗਾ, ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਹੋਣਾ ਚਾਹੀਦਾ ਵੀ ਯਾਰ ਮੈਂ ਅੱਜ ਇਹਦੇ ਬਾਰੇ ਪਤਾ ਕਰਨਾ ਵਾ, ਕੀ ਚੀਜ਼ ਆ ਉਹ, ਕਿੱਦਾਂ ਕੰਮ ਕਰਨਾ ਉੱਤੇ, ਉਹ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਉਹ ਚੈਨਲ ਹੈਗਾ ਬਾਇਓਗ੍ਰਾਫੀ। ਤੁਸੀਂ ਨਾ ਹਿੰਦੀ ਦੇ ਵਿੱਚ ਚਲੇ ਜਾਓ ਤੇ ਅੰਗਰੇਜ਼ੀ ਦੇ ਵਿੱਚ, ਤੁਸੀਂ ਹਿੰਦੀ ਦੇ ਵਿੱਚ ਸਰਚ ਕਰੋਗੇ, ਹਿੰਦੀ ਦੇ ਵਿੱਚ 5-6 ਚੈਨਲ ਨੇ ਜਿਨ੍ਹਾਂ ਦੇ ਵਿੱਚ ਮਿਲੀਅਨਸ ਦੇ ਵਿੱਚ ਵਿਊ ਹੁੰਦੇ ਨੇ। 5-6 ਹਿੰਦੀ ਦੇ ਚੈਨਲ ਨੇ ਤੇ 5-6 ਮੇਰੇ ਖਿਆਲ 'ਚ ਅੰਗਰੇਜ਼ੀ ਦੇ ਵਿੱਚ ਚੈਨਲ ਨੇ। ਦੋਵਾਂ ਦੇ ਵਿੱਚ ਮਿਲੀਅਨਸ ਦੇ ਵਿੱਚ ਵਿਊ ਹੁੰਦੇ ਨੇ ਤੇ ਉਹਨਾਂ ਦੋਵਾਂ ਦੀ ਜਿਹੜੀ ਚੈਨਲ ਦੀ ਕਮਾਈ ਆ ਮਹੀਨੇ ਦੀ 2 ਲੱਖ ਤੋਂ ਵੱਧ ਆ। ਇਹਦੀ 2 ਲੱਖ ਤੋਂ ਵੱਧ ਆ, ਇਹਦੀ ਵੀ 2 ਲੱਖ ਤੋਂ ਵੱਧ ਆ। ਮਹੀਨੇ ਦੀ 2 ਲੱਖ ਤੋਂ ਵੱਧ ਕਮਾਈ ਆ ਇਹ ਦੋਵੇਂ ਚੈਨਲਾਂ ਦੀ। ਅਗਰ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਪੰਜਾਬੀ 'ਚ ਕਰ ਸਕਦੇ ਹੋ। ਪੰਜਾਬੀ ਦੇ ਵਿੱਚ ਨਹੀਂ ਹੈਗਾ ਕੋਈ ਚੈਨਲ, ਸ਼ਾਇਦ ਮੇਰੇ ਖਿਆਲ 'ਚ ਇੱਕ ਜਾਂ ਦੋ ਹੋਏਗਾ, ਮੈਨੂੰ ਲੱਗਦਾ ਦੋ ਵੀ ਨਹੀਂ, ਇੱਕ ਮਸਾਂ ਹੋਏਗਾ। ਤੁਸੀਂ ਸਰਚ ਕਰਕੇ ਦੇਖ ਲਿਓ ਜਾਂ ਮੈਂ ਵੀ ਸਰਚ ਕਰਕੇ ਦੇਖ ਲਾਂਗਾ, ਉਹਦੀ ਮੈਂ ਤੁਹਾਨੂੰ ਸਕਰੀਨ ਰਿਕਾਰਡਿੰਗ ਲਗਾ ਲਾਂਗਾ ਅਗਰ ਮੈਨੂੰ ਮਿਲ ਗਿਆ। ਵੈਸੇ ਮੈਨੂੰ ਲੱਗਦਾ ਨਹੀਂ ਕੋਈ ਹੋਏਗਾ। ਤੇ ਤੁਸੀਂ ਇਹ ਚੀਜ਼ ਸ਼ੁਰੂ ਕਰ ਸਕਦੇ ਹੋ। ਹੁਣ ਦੇਖੋ, ਕੰਟੈਂਟ ਕਿੱਥੋਂ ਲਿਆਉਣਾ, ਤੁਹਾਨੂੰ ਸਭ ਤੋਂ ਸੌਖਾ ਤਰੀਕਾ ਦੱਸਦਾ ਬਾਇਓਗ੍ਰਾਫੀ। ਸਭ ਤੋਂ ਪਹਿਲਾਂ ਚਲੋ ਮੈਂ ਤੁਹਾਨੂੰ ਇਹ ਦੱਸਦਾ ਵੀ ਬਾਇਓਗ੍ਰਾਫੀ ਹੁੰਦੀ ਕੀ ਆ। ਜਿਵੇਂ ਮੰਨ ਕੇ ਚਲੋ ਬਾਇਓਗ੍ਰਾਫੀ ਹੁੰਦੀ ਆ, ਮਤਲਬ ਵੀ ਜਿਹੜਾ ਬੰਦੇ ਨੇ ਕੋਈ ਸਕਸੈਸ ਕੀਤੀ ਹੁੰਦੀ ਆ, ਸਟੋਰੀ ਜਿਹਦੀ ਹੁੰਦੀ ਆ, ਕਹਾਣੀ ਜਿਹਨੂੰ ਆਪਾਂ ਕਹਿ ਦਈਏ। ਜੇ ਮੰਨ ਕੇ ਚਲੋ ਸਾਡੇ ਜਿਹੜੇ ਸ਼ਹੀਦ ਊਧਮ ਸਿੰਘ ਜੀ ਨੇ, ਹੈ ਨਾ, ਤੇ ਉਹਨਾਂ ਦੀ ਵੀ ਕੀ ਬਾਇਓਗ੍ਰਾਫੀ ਸੀ, ਉਹਨਾਂ ਦਾ ਜਨਮ ਡਾਟਾ ਕੀ ਸੀ, ਜਨਮ ਤੋਂ ਲੈ ਕੇ ਉਹਨਾਂ ਦੀ ਸ਼ਹੀਦ ਤੋਂ ਹੋਣ ਤੱਕ ਦਾ ਕੀ ਉਹਨਾਂ ਦਾ ਡਾਟਾ ਸੀ, ਕੀ ਉਪਲਬਧੀਆਂ ਸੀ, ਉਹਨਾਂ ਨੇ ਕੀ ਕੀਤਾ ਸੀ, ਕਿੱਥੋਂ ਦੇ ਰਹਿਣ ਵਾਲੇ ਸੀ, ਕਿਸੇ ਬੰਦੇ ਦੀ ਬਾਇਓਗ੍ਰਾਫੀ ਹੋ ਗਈ ਹੈ ਨਾ, ਉਹਦੇ ਜੀਵਨ ਬਾਰੇ ਜਾਣਨਾ, ਬਸ ਇਹ ਹੁੰਦੀ ਹੈ ਬਾਇਓਗ੍ਰਾਫੀ। ਤੁਸੀਂ ਇਹਦੇ 'ਤੇ ਤੁਸੀਂ ਕੰਮ ਕਰ ਸਕਦੇ ਹੋ। ਤੁਸੀਂ ਸਿਰਫ YouTube ਦੇ Google ਦੇ ਉੱਤੇ ਜਾ ਕੇ ਸਰਚ ਕਰ ਲੈਣਾ, ਤੁਹਾਨੂੰ ਸਾਰਾ ਸਰਚ ਆ ਜਾਏਗਾ ਬਹੁਤ ਸਾਰਾ। ਇਹ ਜਿਹੜਾ ਟੌਪਿਕ ਹੈ ਨਾ, ਇਹ ਤੋਂ ਕਮਾਈ ਬਹੁਤ ਹੀ ਜ਼ਿਆਦਾ ਵਾ, ਬਹੁਤ ਜ਼ਿਆਦਾ, ਕਿਉਂਕਿ ਜਿਹੜੀ ਇਹਦੇ 'ਤੇ ਤੁਸੀਂ ਬਾਇਓਗ੍ਰਾਫੀ ਬਣਾਉਂਗੇ ਜੀ, ਇਹਦੇ ਵਿੱਚ ਬਾਇਓਗ੍ਰਾਫੀ ਬਣਾਉਣ ਦੇ ਬਾਰੇ ਮਤਲਬ ਵੀ ਪੇਪਰਾਂ ਦੇ ਵਿੱਚ ਵੀ ਹੁੰਦੇ ਨੇ, ਪੇਪਰਾਂ ਦੇ ਵਿੱਚ ਵੀ ਹੁੰਦੇ ਨੇ ਸਵਾਲ ਜਿਹੜੇ ਤੁਸੀਂ ਇੱਥੇ ਪਾਉਂਗੇ। ਤੁਸੀਂ ਸਿਰਫ ਕੀ ਆ, ਤੁਸੀਂ ਸਿਰਫ ਮੋਬਾਈਲ ਤੋਂ ਤੁਸੀਂ ਸਰਚ ਕਰਨਾ ਵਾ ਤੇ ਤੁਸੀਂ ਉਹਦੇ ਤੇ ਵੀਡੀਓ ਬਣਾ ਲੈਣੀ ਆ। ਫੇਸਲੈਸ ਕੈਮਰਾ ਇਹ, ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਇਹ ਤੁਹਾਡੇ ਵਾਸਤੇ ਹੀ ਆ। ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਤੁਸੀਂ ਸਿਰਫ ਆਪਣਾ ਵੋਇਸ ਦੇਣੀ ਹੈ ਇਹਦੇ ਵਿੱਚ, ਠੀਕ ਆ। ਹੁਣ ਜੇ ਮੰਨ ਕੇ ਚੱਲੋ, ਜੇ ਆਪਾਂ ਮੰਨ ਕੇ ਚੱਲੇ, ਦੇਖ ਲਓ ਸਿੱਧੂ ਹੋ ਗਿਆ ਨਾ ਆਪਣਾ, ਸਿੱਧੂ ਮੂਸੇਵਾਲਾ ਹੋ ਗਿਆ, ਜਿਹੜਾ ਆਪਣਾ ਸਿੱਧੂ ਮੂਸੇਵਾਲਾ ਵੀਰਾ ਹੋ ਗਿਆ ਜਿਨ੍ਹਾਂ ਦੀ ਡੈਥ ਹੋ ਗਈ, ਤੁਸੀਂ ਉਹਦੇ ਤੁਸੀਂ ਬਣਾ ਲਓ, ਉਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ। ਤੁਸੀਂ ਸਿੱਧੂ ਮੂਸੇਵਾਲੇ ਦੀ ਤੁਸੀਂ ਬਾਇਓਗ੍ਰਾਫੀ ਬਣਾ ਦਿਓ ਵੀ ਸਿੱਧੂ ਮੂਸੇਵਾਲਾ ਸੀਗਾ, ਵੀ ਉਹਦਾ ਜਨਮ ਕਦੋਂ ਹੋਇਆ ਸੀ, ਕਿਹੜੇ ਪਿੰਡ ਦਾ ਰਹਿਣ ਵਾਲਾ ਸੀ, ਕਿੱਦਾਂ ਕਿੱਦਾਂ ਹੋਇਆ, ਵੀ ਉਹਦੀ ਕਿਵੇਂ ਡੈਥ ਹੋਈ, ਤੁਸੀਂ ਉਹਦੀ ਬਾਇਓਗ੍ਰਾਫੀ ਬਣਾ ਦਿਓ, ਲਿਖ ਦਿਓ ਸਿੱਧੂ ਮੂਸੇਵਾਲਾ ਬਾਇਓਗ੍ਰਾਫੀ। ਤੁਸੀਂ ਬਣਾ ਕੇ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰ ਦਿਓ, ਤੁਸੀਂ ਮਿਲੀਅਨ ਦੇ ਵਿੱਚ ਵਿਊ ਆਉਣਗੇ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿਹਦੀ ਕਿਹਦੀ ਤੁਸੀਂ ਬਾਇਓਗ੍ਰਾਫੀ ਬਣਾ ਸਕਦੇ ਹੋ। ਮੰਨ ਕੇ ਚਲੋ ਨੰਬਰ 1 ਤੇ ਤੁਸੀਂ ਲਾ ਲਓ ਜਿਹੜੇ ਆਪਣੇ ਬਾਲੀਵੁੱਡ ਦੇ ਐਕਟਰ, ਬਾਲੀਵੁੱਡ ਦੇ ਜਿਹੜੇ ਟੋਪ ਦੇ ਐਕਟਰ ਨੇ, ਸਲਮਾਨ ਖਾਨ, ਸ਼ਾਹਰੁਖ ਖਾਨ, ਅਮਿਤਾਭ ਬੱਚਨ, ਹੈ ਨਾ, ਸਨੀ ਦਿਓਲ, ਧਰਮਿੰਦਰ, ਉਹਨਾਂ ਦੀ ਤੁਸੀਂ ਬਾਇਓਗ੍ਰਾਫੀ ਬਣਾ ਸਕਦੇ ਹੋ। ਇਹ ਹੋ ਗਏ ਐਕਟਰ ਹੋ ਗਏ ਫਿਲਮੀ ਬਾਲੀਵੁੱਡ ਦੇ। ਉਸ ਤੋਂ ਬਾਅਦ ਤੁਸੀਂ ਪੰਜਾਬੀ ਦੇ ਆ ਜਾਓ, ਪੰਜਾਬੀ ਦੇ ਐਕਟਰ ਕਿਹੜੇ ਨੇ, ਪੰਜਾਬੀ ਦੇ ਟੋਪ ਦੇ ਸਿੰਗਰ ਨੇ ਜਿਹੜੇ, ਉਹਨਾਂ ਦੀ ਬਾਇਓਗ੍ਰਾਫੀ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਸੀ, ਕਦੋਂ ਉਹਨਾਂ ਨੇ ਮਿਊਜ਼ਿਕ ਸ਼ੁਰੂ ਕੀਤਾ ਸੀ, ਕਦੋਂ ਕਦੋਂ ਗਏ ਉਹਨੇ, ਕਿੰਨੇ ਕਿੰਨੇ ਵਾਇਸ ਆਫ ਪੰਜਾਬ ਦੇ ਵਿੱਚ ਹਿੱਸਾ ਲਿਆ, ਉਹ ਪੂਰੀ ਤੁਸੀਂ ਬਣਾ ਸਕਦੇ ਹੋ। ਫਿਰ ਤੁਸੀਂ ਉਸ ਤੋਂ ਬਾਅਦ ਤੁਸੀਂ ਆ ਜਾਓ ਆਪਣੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਦੇ 'ਤੇ ਬਣਾ ਸਕਦੇ ਹੋ। ਆਪਣੇ ਜਿਹੜੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ CM, ਆਪਣੇ CM Bhagwant Mann ਆਪਣੇ ਪੰਜਾਬ ਦੇ, ਉਹਦੇ 'ਤੇ ਬਣਾ ਸਕਦੇ ਹੋ। ਫਿਰ ਤੁਸੀਂ ਲਾ ਲਓ ਕੈਪਟਨ ਅਮਰਿੰਦਰ ਸਿੰਘ ਦੀ ਬਾਇਓਗ੍ਰਾਫੀ ਬਣਾ ਸਕਦੇ ਹੋ। ਉਹ ਤੋਂ ਬਾਅਦ ਤੁਸੀਂ ਲਾ ਲਓ ਆਪਣੇ ਡਾਕਟਰ ਮਨਮੋਹਨ ਸਿੰਘ ਜਿਹੜੇ ਪ੍ਰਧਾਨ ਮੰਤਰੀ ਰਹੇ ਨੇ ਪਹਿਲਾਂ, ਉਹਨਾਂ ਦੇ ਬਣਵਾ ਸਕਦੇ ਹੋ। ਅਟਲ ਬਿਹਾਰੀ ਵਾਜਪਾਈ ਦੀ ਬਾਇਓਗ੍ਰਾਫੀ ਬਣਾ ਸਕਦੇ ਹੋ। ਇਹ ਇਬਰਾਹਿਮ ਲਿੰਕਨ ਹੋ ਗਏ, ਅਮਰੀਕਾ ਦੇ ਰਾਸ਼ਟਰਪਤੀ ਦੀ ਬਣਾ ਸਕਦੇ ਹੋ, ਹੈ ਨਾ। ਬਹੁਤ ਸਾਰੇ ਨੇ, ਬਹੁਤ ਹੀ ਜ਼ਿਆਦਾ। ਸ਼ਹੀਦ ਭਗਤ ਸਿੰਘ ਜੀ ਹੋ ਗਏ, ਸ਼ਹੀਦ ਊਧਮ ਸਿੰਘ ਜੀ ਹੋ ਗਏ, ਹੈ ਨਾ, ਕਰਤਾਰ ਸਿੰਘ ਸਰਾਭਾ ਜੀ ਹੋ ਗਏ, ਬਹੁਤ ਸਾਰੇ ਹੋ ਗਏ। ਤੁਹਾਡੇ ਦਿਮਾਗ ਦੇ ਵਿੱਚ ਜਿੰਨੇ ਵੀ ਹੁੰਦੇ ਨੇ, ਹੈ ਨਾ, ਜਿਹੜੇ ਮਤਲਬ ਮਹਾਨ ਹਸਤੀਆਂ ਨੇ। ਉਹ ਤੋਂ ਬਾਅਦ ਤੁਸੀਂ ਐਕਟਰ ਚੱਕ ਲਓ, ਸਪੋਰਟਸਮੈਨ ਚੱਕ ਲਓ, ਜਿਵੇਂ ਵਿਰਾਟ ਕੋਹਲੀ ਹੋ ਗਿਆ, ਵਿਰਾਟ ਕੋਹਲੀ ਬਾਇਓਗ੍ਰਾਫੀ, ਹੈ ਨਾ, ਵਰਿੰਦਰ ਸਹਿਵਾਗ ਹੋ ਗਈ ਬਾਇਓਗ੍ਰਾਫੀ, ਸਚਿਨ ਤੇਂਦੁਲਕਰ ਦੀ ਬਾਇਓਗ੍ਰਾਫੀ ਹੋ ਗਈ, ਹੈ ਨਾ, ਬੋਕਸਰ ਮੈਰੀ ਕੋਮ ਹੋ ਗਈ, ਬੋਕਸਰ ਵਿਜੇਂਦਰ ਹੋ ਗਿਆ, ਸੁਸ਼ੀਲ ਕੁਮਾਰ ਹੋ ਗਿਆ ਜਿਹੜਾ ਰੈਸਲਿੰਗ ਕਰਦਾ, ਬਜਰੰਗ ਪੂਨੀਆ ਹੋ ਗਿਆ, ਉਹਨਾਂ ਦੀ ਕਰ ਲਓ। ਜਿਹੜੇ ਪੈਰਾ ਓਲੰਪਿਕ ਨੇ ਜਿਹੜੇ ਖੇਡੇ ਹੋਏ ਨੇ ਨਾ, ਜਿਹੜੇ ਅਪਾਹਿਜ ਹੁੰਦੇ ਨੇ ਉਹ ਵੀ ਖੇਡਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟਸਮੈਨ ਦੀ ਚੱਕ ਲਓ, ਬਾਲੀਵੁੱਡ ਐਕਟਰ ਦੀ ਚੱਕ ਲਓ, ਹੋਲੀਵੁੱਡ ਦੇ ਐਕਟਰਾਂ ਦੀ ਚੱਕ ਲਓ, ਪੰਜਾਬੀ ਸਿੰਗਰਾਂ ਦੀ ਚੱਕ ਲਓ, ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ ਕੁਛ ਕੀਤਾ। ਹੋਰ ਤਾਂ ਹੋਰ ਆਪਣੇ ਜਿਹੜੇ ਆਪਣੇ ਗੁਰੂ ਸਾਹਿਬਾਨ ਹੋਏ ਨੇ, ਆਪਣੀ ਜਿਹੜੀ ਧਰਤੀ ਆ ਗੁਰੂਆਂ ਪੀਰਾਂ ਦੀ ਧਰਤੀ ਆ, ਤੁਸੀਂ ਉਹਨਾਂ ਦਾ ਚੱਕ ਲਓ, ਇਤਿਹਾਸ ਚੱਕ ਲਓ। ਗੁਰੂ ਗੋਬਿੰਦ ਸਿੰਘ ਜੀ ਹੋ ਗਏ, ਹੈ ਨਾ, ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਤੁਸੀਂ ਬਾਇਓਗ੍ਰਾਫੀ ਬਣਾ ਲਿਖ ਸਕਦੇ ਹੋ, ਬੋਲ ਸਕਦੇ ਹੋ। ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਹੋ ਗਏ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਹੋ ਗਏ ਆਪਣੇ, ਹੈ ਨਾ, ਅਤੇ ਇਹਨਾਂ ਦੇ ਤੁਸੀਂ ਬਣਾ ਸਕਦੇ ਹੋ ਸਾਰੇ। ਆਪਣੇ 10-11 ਗੁਰੂ ਜਿਹੜੇ ਹੋਏ ਨੇ ਉਹ ਹੋ ਗਏ, ਆਪਣੇ ਪੀਰ ਹੋ ਗਏ, ਹੈ ਨਾ, ਜਿਵੇਂ ਡੇਰਾ ਮੁਰਾਦ ਸ਼ਾਹ ਜੀ ਦਾ ਹੋ ਗਿਆ, ਤੁਸੀਂ ਇਹਦਾ ਬਣਾ ਸਕਦੇ ਹੋ ਵੀ ਕਿੱਥੇ ਆ। ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਯਾਰ ਲੋਕ ਦੇਖਦੇ ਨੇ, ਮੈਂ ਤੁਹਾਨੂੰ ਆਪਣੀ ਜਿੰਨੀ ਵੀ ਮੇਰੀ ਵੀਡੀਓ ਹੈਗੀ ਆ ਨਾ, ਜਿੰਨੇ ਮੈਂ ਤੁਹਾਨੂੰ ਕੰਟੈਂਟ ਦੱਸਦਾ ਵਾਂ ਯਾਰ, ਤੁਸੀਂ YouTube 'ਤੇ ਜਾ ਕੇ ਦੇਖ ਲਓ, ਤੁਹਾਨੂੰ ਕੋਈ ਨਹੀਂ ਦੱਸਦਾ ਹੈਗਾ। ਪਤਾ ਨਹੀਂ ਮੈਨੂੰ ਇਹ ਨਹੀਂ ਪਤਾ ਲੱਗਦਾ ਤੁਸੀਂ ਪਤਾ ਨਹੀਂ ਕੰਮ ਸ਼ੁਰੂ ਕਰਦੇ ਹੋ ਵੀ ਜਾਂ ਨਹੀਂ ਵੀ ਕਰਦੇ, ਬਸ ਤੁਸੀਂ ਮੇਰੀ ਗੱਲਾਂ ਸੁਣਦੇ ਵੀ ਹੋ ਜਾਂ ਨਹੀਂ ਵੀ ਸੁਣਦੇ ਹੈਗੇ। ਯਾਰ ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ, ਬਹੁਤ ਜ਼ਿਆਦਾ ਪੈਸਾ। ਸੋ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਵਾ, ਪਲੀਜ਼ ਤੁਸੀਂ ਕੰਮ ਸ਼ੁਰੂ ਕਰ ਦਿਓ। ਇਹਦੇ ਵਿੱਚ ਦੇਖ ਲਓ ਟੋਪਿਕ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰੋਂ ਬਾਹਰ ਪੈਰ ਪੱਟਣ ਦੀ ਵੀ ਲੋੜ ਨਹੀਂ ਹੈਗੀ। ਜਿਹੜੇ ਕਹਿੰਦੇ ਆ ਨਾ ਵੀ ਸਾਨੂੰ ਯਾਰ ਪੈਸੇ ਦੀ ਬਹੁਤ ਜ਼ਿਆਦਾ ਲੋੜ ਆ, ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਡੇ ਸਿਰ 'ਤੇ ਕਰਜ਼ਾ ਵਾ, ਅਸੀਂ ਕੀ ਕਰੀਏ। ਉਸਤਾਦ ਜੀ ਹੱਥ ਜੋੜ ਕੇ ਬੇਨਤੀ ਆ, ਕੰਮ ਕਰ ਲਓ ਜਿਹੜਾ ਮੈਂ ਦੱਸਦਾ ਪਿਆ ਵਾਂ। ਜੇ ਤੁਸੀਂ ਕੁਛ ਨਹੀਂ ਨਾ ਕਰ ਸਕਦੇ, ਆਪਣਾ ਫੇਸ ਨਹੀਂ ਦਿਖਾਉਣਾ, ਦਿਹਾੜੀ ਤੁਸੀਂ ਨਹੀਂ ਕਰ ਸਕਦੇ ਹੈਗੇ, ਕੁਛ ਨਹੀਂ ਕਰ ਸਕਦੇ ਹੈਗੇ, ਤੁਹਾਡੇ ਕੋਲ ਐਂਡਰੋਇਡ ਫੋਨ ਤਾਂ ਹੈਗਾ ਵਾ, ਐਂਡਰੋਇਡ ਫੋਨ ਚਲਾਉਣਾ ਵਾ, ਉਹਦੇ 'ਤੇ ਬਸ ਸਿਰਫ ਰੀਲਾਂ ਦੇਖਣ ਨੂੰ ਰੱਖਿਆ ਫੋਨ, ਇਕੱਲੇ ਰੀਲਾਂ ਹੀ ਦੇਖਣੀਆਂ ਲੋਕਾਂ ਦੀਆਂ ਬਸ, YouTube 'ਤੇ, Facebook 'ਤੇ, Instagram 'ਤੇ ਉੱਤੇ ਲਾਈਕ ਕਰੀ ਜਾਣੀਆਂ। ਉਹ ਟਾਈਮ ਨਾ ਖਰਾਬ ਕਰੀ ਜਾਓ ਆਪਣਾ। ਜੇ ਕੰਮ ਕਰਨਾ ਕੋਈ ਚੱਜ ਦਾ ਕੰਮ ਕਰੋ, ਆਹ ਚੀਜ਼ਾਂ 'ਤੇ ਕੰਮ ਕਰੋ ਜਿਹੜਾ ਮੈਂ ਤੁਹਾਡੇ ਲਈ ਮੱਥਾ ਮਾਰਦਾ, ਤੁਹਾਡੇ ਵਾਸਤੇ ਰੋਜ਼ ਟੋਪਿਕ ਲੈ ਕੇ ਆਉਂਦਾ, ਤੁਹਾਨੂੰ ਦੱਸਦਾ ਵਾਂ ਵੀ ਵੀਰ ਜੀ ਇੱਦਾਂ ਕੰਮ ਕਰ ਲਓ, ਭੈਣ ਜੀ ਇੱਦਾਂ ਕੰਮ ਕਰ ਲਓ। ਇਹ ਚੈਨਲਾਂ ਤੋਂ ਬਹੁਤ ਜ਼ਿਆਦਾ ਪੈਸਾ ਵਾ। ਇਹਦੇ ਵਾਸਤੇ ਦੇਖੋ ਕੋਈ ਕਿਤਾਬ ਨਹੀਂ ਖਰੀਦਣੀ, ਜੇ ਲਿਆਉਣੀ ਵੀ ਆ ਕਿਤਾਬ ਲਿਆਓ, ਕਿੰਨੇ ਦੀ ਆ ਜੂਗੀ? 50 ਰੁਪਏ ਦੀ, 100 ਰੁਪਏ ਦੀ। 200 ਰੁਪਏ ਦਾ ਤਾਂ ਤੁਸੀਂ ਬਰਗਰ ਖਾ ਜਾਂਦੇ ਹੋ, 200 ਰੁਪਏ ਦਾ ਤਾਂ ਤੁਸੀਂ ਪੀਜ਼ਾ ਖਾ ਜਾਂਦੇ ਹੋ। ਤੁਸੀਂ ਕਿਤਾਬ ਨਹੀਂ ਲੈ ਸਕਦੇ 100 ਰੁਪਏ ਦੀ? ਜੇ ਨਹੀਂ ਕਿਤਾਬ ਲੈਣੀ ਕੋਈ ਗੱਲ ਨਹੀਂ, ਗੂਗਲ ਤਾਂ ਚੱਲਦੀ ਆ ਨਾ, ਨੈੱਟ ਤਾਂ ਤੁਹਾਡੇ ਕੋਲ ਚੱਲਦਾ ਵਾ। 300-400 ਰੁਪਏ ਦਾ ਨੈੱਟ ਤਾਂ ਪਵਾਉਂਦੇ ਹੀ ਹੋ ਤੁਸੀਂ ਮਹੀਨੇ 2 ਮਹੀਨੇ ਦਾ, ਤਾਂ ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰੋ, ਆਹ ਬਾਇਓਗ੍ਰਾਫੀ ਤੁਸੀਂ ਲੱਭ ਲਓ, ਇੰਨਾ ਕੁ ਤਾਂ ਦਿਮਾਗ ਲਾਓ। ਕਹਿੰਦੇ ਪੈਸਾ ਮਿਹਨਤ ਨਾਲ ਨਹੀਂ ਬਣਦਾ, ਦਿਮਾਗ ਨਾਲ ਕਮਾਇਆ ਜਾਂਦਾ। ਆਹ ਜਿਹੜਾ ਆਪਣਾ ਖੋਪੜਾ ਨਾ, ਖੋਪੜਾ ਇਹਨੂੰ ਖੋਲ੍ਹੋ ਮਾੜਾ ਜਿਹਾ, ਇਹਨੂੰ ਘੁਮਾਓ, ਗੰਦੇ ਕੰਮਾਂ 'ਚ ਨਾ ਉਲਝਾਓ ਇਹਨੂੰ, ਗਲਤ ਮਲਤ ਚੀਜ਼ਾਂ ਨਾ ਦੇਖੋ। ਸੋ ਇਸ ਕਰਕੇ ਆਹ ਕੰਮ ਸ਼ੁਰੂ ਕਰ ਦਿਓ। YouTube ਦੇ ਉੱਤੇ ਲਿਖੋ ਜਾ ਕੇ, ਗੂਗਲ ਦੇ ਉੱਤੇ ਜਾ ਕੇ ਲਿਖੋ, ਤੁਸੀਂ ਇੱਥੇ ਜਾ ਕੇ ਲਿਖੋ, ਗੂਗਲ ਦੇ ਉੱਤੇ ਜਾ ਕੇ ਸਰਚ ਕਰੋ ਸ਼ਹੀਦ ਭਗਤ ਸਿੰਘ ਬਾਇਓਗ੍ਰਾਫੀ ਇਨ ਹਿੰਦੀ। ਇਨ ਹਿੰਦੀ ਜ਼ਰੂਰ ਲਿਖਣਾ ਵਾ, ਬਾਇਓਗ੍ਰਾਫੀ ਸ਼ਹੀਦ ਭਗਤ ਸਿੰਘ ਬਾਇਓਗ੍ਰਾਫੀ ਇਨ ਹਿੰਦੀ ਜਦੋਂ ਲਿਖੋਗੇ ਤੁਸੀਂ, ਉਹ ਤੁਹਾਨੂੰ ਹਿੰਦੀ ਦੇ ਵਿੱਚ ਪੂਰੀ ਡਿਟੇਲ ਦੇ ਦੇਗਾ ਕੱਢ ਕੇ ਵੀ ਸ਼ਹੀਦ ਭਗਤ ਸਿੰਘ ਜੀ ਕੌਣ ਸੀਗੇ, ਕਦੋਂ ਉਹਨਾਂ ਦਾ ਜਨਮ ਹੋਇਆ ਸੀ, ਕਿੱਥੇ ਜਨਮ ਹੋਇਆ ਸੀ, ਉਹ ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਰਹੇ ਨੇ, ਕਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ। ਉਹ ਪੂਰੀ ਬਾਇਓਗ੍ਰਾਫੀ ਜਿਹੜੀ ਤੁਸੀਂ ਪੜ੍ਹ ਕੇ ਪਾਓ, ਜਿਹੜੀ ਸਾਡੀ ਅੱਜ ਦੀ ਜਨਰੇਸ਼ਨ ਆ ਉਹਨਾਂ ਨੂੰ ਨਹੀਂ ਪਤਾ ਹੈਗਾ। ਇਹ ਜਿਹੜੇ ਸਵਾਲ ਨੇ ਪੇਪਰਾਂ ਦੇ ਵਿੱਚ ਵੀ ਹੁੰਦੇ ਨੇ। ਤੁਸੀਂ ਇਹ ਟੋਪਿਕ 'ਤੇ ਚੁੱਪਚਾਪ ਘਰੇ ਬੈਠ ਕੇ ਤੁਸੀਂ ਕੰਮ ਕਰ ਸਕਦੇ ਹੋ। ਆਪਣੇ ਦਿਮਾਗ ਨੂੰ ਖੋਲ੍ਹੋ, ਸੁੱਤੇ ਨਾ ਰਹੋ, ਗੰਦ ਮੰਦ ਨਾ ਦੇਖੀ ਜਾਇਆ ਕਰੋ ਸਾਰਾ ਦਿਨ। ਸੋ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਇਸ ਚੈਨਲ 'ਤੇ ਕੰਮ ਸ਼ੁਰੂ ਕਰ ਦਿਓ, ਇਹ ਤੋਂ ਬਹੁਤ ਜ਼ਿਆਦਾ ਪੈਸਾ ਤੁਸੀਂ ਕਮਾ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਸਮਝ ਆ ਗਈ ਤਾਂ ਠੀਕ ਆ, ਜੇ ਤੁਹਾਨੂੰ ਐਡੀਟਿੰਗ ਕਰਨੀ ਆ ਗਈ ਤਾਂ ਵੀ ਠੀਕ ਆ, ਜੇ ਤੁਹਾਨੂੰ ਐਡਿਟ ਨਹੀਂ ਕਰਨੀ ਆਈ ਹੁੰਦੀ ਹੈਗੀ ਤਾਂ ਮੈਂ ਉਹਦੇ 'ਤੇ ਆਲਰੇਡੀ ਵੀਡੀਓ ਬਣਾਈ ਹੋਈ ਆ। ਤੁਸੀਂ ਮੇਰੇ ਚੈਨਲ 'ਤੇ ਜਾਓ ਜੀ ਅਤੇ ਪਲੀਜ਼ ਉਹ ਵੀਡੀਓ ਇੱਕ ਵਾਰੀ ਜਾ ਕੇ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਅਗਰ ਤੁਸੀਂ ਚਾਹੁੰਦੇ ਹੋ ਵੀ ਇਸ ਟੋਪਿਕ ਦੇ ਉੱਤੇ ਮੈਂ ਮੋਬਾਈਲ ਫੋਨ ਦੇ ਉੱਤੋਂ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂ, ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ।
ਜਦੋਂ ਤੁਹਾਡੇ 50 ਕਮੈਂਟ ਹੋ ਗਏ ਨਾ, 50 ਕਮੈਂਟ ਤੋਂ ਵੱਧ ਹੋ ਗਏ ਤੁਹਾਡੇ, 50 ਪਲੱਸ ਕਮੈਂਟ ਹੋ ਗਏ ਨਾ, ਜਦੋਂ ਤੁਸੀਂ ਲਿਖਤਾ ਵੀ ਫੋਨ ਦੇ ਉੱਤੇ ਸਾਨੂੰ ਸਮਝਾਓ, ਉਦੋਂ ਹੀ ਜਦੋਂ 50 ਤੋਂ ਵੱਧ ਹੋ ਗਏ ਉਦੋਂ ਤੋਂ ਮੈਂ ਤੁਹਾਨੂੰ ਫੋਨ ਦੇ ਉੱਤੇ ਸਮਝਾ ਦਾਂਗਾ ਕਿਵੇਂ ਕਰਨਾ। ਇਹਦੇ ਵਿੱਚ ਕੁਛ ਹੀ ਕੰਮ ਨਹੀਂ ਕਰਨਾ ਹੈਗਾ, ਤੁਸੀਂ ਸਿਰਫ ਆਪਣੀ ਵਾਇਸ ਰਿਕਾਰਡ ਕਰਨੀ ਆ ਤੇ ਫੋਟੋਆਂ ਨੇ ਜਿਹੜੀਆਂ ਉਹ ਨੈੱਟ ਤੋਂ ਡਾਊਨਲੋਡ ਕਰ ਲਈਆਂ। ਮੰਨ ਕੇ ਚਲੋ ਤੁਸੀਂ ਸ਼ਹੀਦ ਭਗਤ ਸਿੰਘ ਜੀ ਦੀ ਤੁਸੀਂ ਉਹ ਦੱਸਦੇ ਪਏ ਹੋ, ਸ਼ਹੀਦ ਭਗਤ ਸਿੰਘ ਜੀ ਦੀ ਤੁਸੀਂ ਬਾਇਓਗ੍ਰਾਫੀ ਦੱਸਦੇ ਪਏ ਹੋ, ਤੁਸੀਂ ਕੀ ਕਰਨਾ, ਸ਼ਹੀਦ ਭਗਤ ਸਿੰਘ ਜੀ ਦੀ ਬਾਇਓਗ੍ਰਾਫੀ ਜਿਹੜੀ ਤੁਸੀਂ ਨੈੱਟ ਤੋਂ ਤੁਸੀਂ ਸਰਚ ਕੀਤੀ ਆ ਤਾਂ ਉਹ ਤੋਂ ਪੜ੍ਹ ਕੇ ਤੁਸੀਂ ਵਾਇਸ ਆਪਣੀ ਰਿਕਾਰਡ ਕਰ ਲੈਣੀ ਆ, ਉਹ ਤੋਂ ਕਰ ਲੈਣੀ ਆ। ਅਗਰ ਜੇ ਤੁਸੀਂ ਕਿਤਾਬ ਲੈਂਦੀ ਆ ਤਾਂ ਕਿਤਾਬ ਨੂੰ ਅੱਗੇ ਰੱਖ ਕੇ ਵਾਇਸ ਰਿਕਾਰਡ ਕਰੀ ਜਾਂਦੀ ਆ। ਸਰਦਾਰ ਭਗਤ ਸਿੰਘ ਸੀਗੇ ਜਿਹੜੇ, ਉਹਨਾਂ ਦਾ ਜਨਮ ਇੱਥੋਂ ਦਾ ਸੀ, ਉਹ ਆਹ ਪਿੰਡ ਦੇ ਰਹਿਣ ਵਾਲੇ ਸੀਗੇ, ਉਹਨਾਂ ਦੀ ਉਮਰ ਇੰਨੀ ਸੀਗੀ, ਉਹਨਾਂ ਨੂੰ ਇੰਨੀ ਤਰੀਕ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। ਉਹ ਸਾਰੀ ਵਾਇਸ ਰਿਕਾਰਡ ਕਰਕੇ ਤੁਸੀਂ ਵੀਡੀਓ ਐਡੀਟਰ ਵਿੱਚ ਜਾ ਕੇ ਇੱਥੇ ਤੁਸੀਂ ਆਪਣੀ ਵਾਇਸ ਰੱਖ ਲੈਣੀ ਆ ਉੱਤੇ। ਉਸ ਤੋਂ ਬਾਅਦ ਨੈੱਟ 'ਤੇ ਜਾ ਕੇ ਤੁਸੀਂ ਗੂਗਲ ਦੇ ਉੱਤੇ ਉਹਨਾਂ ਦੀਆਂ ਫੋਟੋ ਡਾਊਨਲੋਡ ਕਰਨੀਆਂ, ਫੋਟੋ ਡਾਊਨਲੋਡ ਕਰਕੇ ਤੁਸੀਂ ਫੋਟੋ ਲਗਾ ਦੇਣੀਆਂ ਉਹਨਾਂ ਦੀਆਂ ਤੇ ਉੱਪਰ ਪੰਜਾਬੀ ਦੇ ਵਿੱਚ ਲਿਖੀ ਵੀ ਜਾਣਾ ਜਦੋਂ ਜਦੋਂ ਤੁਸੀਂ ਬੋਲੀ ਜਾਓਗੇ, ਤੇ ਥੱਲੇ ਹਲਕਾ ਜਿਹਾ ਤੁਸੀਂ ਮਿਊਜ਼ਿਕ ਲਗਾ ਦੇਣਾ। ਬਸ ਆਹ ਇਹ ਬਣ ਗਿਆ, ਤੁਹਾਡੀ ਵੀਡੀਓ ਬਣ ਗਈ। ਇਹਨੂੰ ਐਕਸਪੋਰਟ ਕਰ ਲਓ। ਐਕਸਪੋਰਟ ਕਰਨ ਤੋਂ ਬਾਅਦ ਤੁਸੀਂ YouTube, Facebook, Instagram 'ਤੇ ਤੁਸੀਂ ਅਪਲੋਡ ਕਰ ਦਿਓ ਤੇ ਜਦੋਂ ਤੁਹਾਡੀ ਵੀਡੀਓ ਇੱਕ ਵੀ ਵਾਇਰਲ ਹੋ ਗਈ, ਇੱਕ ਵੀਡੀਓ ਵੀ ਵਾਇਰਲ ਹੋ ਗਈ, ਸਮਝ ਲਓ ਬਸ ਤੁਹਾਡਾ ਕੰਮ ਬਣ ਗਿਆ। ਜੇ ਤੁਸੀਂ ਮਿਹਨਤ ਕਰੋਗੇ ਨਾ ਤਾਂ ਰੱਬ ਵੀ ਤੁਹਾਡਾ ਸਾਥ ਦੇਊਗਾ। ਕਹਿੰਦੇ ਨਾ, ਕਹਿੰਦਾ ਰੱਬ ਵੀ ਉਹਦੀ ਮਦਦ ਕਰਦਾ ਜੋ ਆਪਣੀ ਮਦਦ ਆਪ ਕਰਦੇ ਨੇ। ਜੇ ਤੁਸੀਂ ਕਹੋਗੇ ਨਾ ਵੀ ਰੱਬ ਆਵੇ ਸਾਡੇ ਮੂੰਹ 'ਚ ਰੋਟੀ ਪਾ ਕੇ ਆਵੇ, ਭੁੱਲ ਜਾਓ, ਇੱਦਾਂ ਨਹੀਂ ਕਦੇ ਹੋ ਸਕਦਾ ਹੈਗਾ। ਮਿਹਨਤ ਕਰੋ ਖੁਦ ਥੋੜ੍ਹੀ ਜਿਹੀ, ਇੰਨੀ ਕੁ ਤਾਂ ਮਿਹਨਤ ਤੁਹਾਨੂੰ ਕਰਨੀ ਪਵੇਗੀ। ਤੁਹਾਡੇ ਨਾਲ ਵੱਧ ਮਿਹਨਤ ਤਾਂ ਮੈਂ ਕਰੀ ਜਾਂਦਾ, ਤੁਹਾਨੂੰ ਦੱਸੀ ਜਾਂਦਾ। ਤੁਹਾਡਾ ਦੇਖੋ 70% ਕੰਮ ਮੈਂ ਤੁਹਾਡਾ ਸੌਖਾ ਕਰਤਾ। ਤੁਹਾਨੂੰ ਇਹ ਵੀ ਦੱਸਤਾ ਵੀ ਟੋਪਿਕ ਤੁਸੀਂ ਕੀ ਬਣਾਉਣਾ। ਨੰਬਰ 2 ਤੁਹਾਨੂੰ ਮੈਂ ਇਹ ਵੀ ਦੱਸਤਾ ਵੀ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ। ਨੰਬਰ 3 ਤੁਹਾਨੂੰ ਮੈਂ ਇਹ ਵੀ ਦੱਸਤਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਸਾਰਾ ਕੁਛ ਤਾਂ ਦੱਸਤਾ, ਪਿੱਛੇ ਰਹਿ ਕੀ ਗਿਆ? ਹੁਣ 30% ਤਾਂ ਤੁਸੀਂ ਆਪ ਵੀ ਮਿਹਨਤ ਕਰ ਸਕਦੇ ਹੋ। 70% ਮੈਂ ਦੱਸਤੀ, 30% ਤੁਸੀਂ ਮਿਹਨਤ ਕਰਨੀ ਆ। ਅਗਰ ਤੁਸੀਂ ਇਹ ਟੋਪਿਕ 'ਤੇ ਤੁਸੀਂ ਕੰਮ ਕਰ ਲਓਗੇ ਤਾਂ ਤੁਸੀਂ ਮਹੀਨੇ ਦੇ 50,000 ਤੋਂ ਲੈ ਕੇ 60,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। 60,000 ਰੁਪਇਆ ਬਹੁਤ ਹੁੰਦਾ। ਕਿੱਥੇ ਤੁਸੀਂ 15-15, 10-10 ਹਜ਼ਾਰ ਰੁਪਏ ਨੂੰ ਰੋਈ ਜਾਂਦੇ ਹੋ, 5-5 ਹਜ਼ਾਰ ਨੂੰ ਵੀ ਰੋਈ ਜਾਂਦੇ ਹੋ ਤੁਸੀਂ। ਇਹ ਸਭ ਤੋਂ ਸੌਖਾ ਕੰਮ ਆ ਇਹ। 50-60 ਹਜ਼ਾਰ ਰੁਪਇਆ ਤੁਹਾਡੇ ਐਨ ਤੁਹਾਡੇ 2-3 ਤਰੀਕ ਨੂੰ ਆ ਜਾ ਕਰਨਾ ਖਾਤੇ ਦੇ ਵਿੱਚ। ਸੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅਗਰ ਤੁਸੀਂ ਕਹਿੰਦੇ ਹੋ ਵੀ ਇਸ ਵੀਡੀਓ ਨੂੰ ਮੈਂ ਮੋਬਾਈਲ ਫੋਨ ਦੇ ਉੱਤੋਂ ਤੁਹਾਨੂੰ ਬਣਾ ਕੇ ਦਿਖਾਵਾਂ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਥੱਲੇ 50 ਕਮੈਂਟ ਕਰ ਦਿਓ। ਜਦੋਂ ਤੁਹਾਡੇ 50 ਪਲੱਸ ਕਮੈਂਟ ਇਸ ਵੀਡੀਓ ਦੇ ਵਿੱਚ ਆ ਗਏ ਜੀ, ਉਹਦੇ ਵਿੱਚ ਤੁਸੀਂ ਇਹ ਲਿਖਣਾ ਵੀ ਸਾਨੂੰ ਇਹ ਵੀਰ ਜੀ ਮੋਬਾਈਲ ਫੋਨ ਤੋਂ ਬਣਾ ਕੇ ਦਿਖਾਓ। ਬਸ ਇੰਨੀ ਚੀਜ਼ ਲਿਖਣੀ ਹੈ ਕਮੈਂਟ ਦੇ ਵਿੱਚ। ਜਦੋਂ ਤੁਹਾਡੇ 50 ਪਲੱਸ ਕਮੈਂਟ ਹੋ ਗਏ ਤਾਂ ਉਦੋਂ ਹੀ ਮੈਂ ਇਹ ਵੀਡੀਓ ਮੋਬਾਈਲ ਫੋਨ ਤੋਂ ਬਣਾ ਕੇ ਤੁਹਾਨੂੰ ਦਿਖਾ ਦਾਂਗਾ ਜੀ। ਮੈਂ ਵੀ ਤੁਹਾਡੇ ਵਾਸਤੇ ਦੇਖ ਲਓ ਕਿੰਨੀ ਮਿਹਨਤ ਕਰਦਾ ਹੀ ਹਾਂ। ਕਮੈਂਟ ਤਾਂ ਤੁਸੀਂ ਕਰ ਹੀ ਸਕਦੇ ਹੋ, ਤੁਸੀਂ ਸਿਰਫ ਕਮੈਂਟ ਹੀ ਕਰਨਾ, ਬਾਕੀ ਕੰਮ ਮੇਰਾ ਵਾ। ਠੀਕ ਹੈ ਜੀ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਜ਼ਰੂਰ ਵਧੀਆ ਲੱਗੀ ਹੋਏਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।